ਵੈਗੁਰ ਜੀ ਕਾ ਖਾਲਸਾ ਵਾਇਗੁਰ ਜੀ ਕੀ ਫਤਿਹ ਸਤਿਗੁਰਾਂ ਦੇ ਸਾਜੇ ਨਵਾਜੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਆ ਹੜਾਂ ਦੀ ਸਥਿਤੀ ਨੂੰ ਜਿਹੜੀ ਬਣੀ ਹੋਈ ਹੈ ਦੂਜਾ ਪੰਜਾਬ ਦੀ ਜਿਹੜੀ ਐਸਐਮ ਡਾਣਾ ਡੋਲ ਸਥਿਤੀ ਆ ਵੀ ਪੰਜਾਬ ਡੋਬ ਰਿਹਾ ਪ੍ਰਮਾਤਮਾ ਅੱਗੇ ਹੁਣ ਭਗਤੀ ਇੱਕ ਰਸਤਾ ਬਸ ਹੁਣ ਬੰਦ ਗਈ ਅਰਦਾਸ ਬੇਨਤੀ ਬਾਣੀ ਨਾਲ ਹੀ ਭਲਾ ਹੋਣਾ ਨਾਂਦੀ ਨਾਲ ਹੜਾਂ ਦੀ ਸਥਿਤੀ ਨੂੰ ਠੀਕ ਕਰਨ ਲਈ ਪੰਜਾਬ ਦੀ ਰੱਖਿਆ ਵਾਸਤੇ ਸਰਬੱਤ ਦੇ ਭਲੇ ਲਈ ਆਪਾਂ ਇਹ ਲਗਾਤਾਰ ਹੀ ਚਲਾਉਣੀ ਹੈ ਅਸੀਂ ਬੰਦ ਨਹੀਂ ਕਰਨੀ ਲੜੀ ਕਿਉਂਕਿ ਹਰ ਸਾਲ ਸਥਿਤੀ ਮਾੜੀ ਹੋ ਜਾਂਦੀ ਹੈ ਇਹ ਲੜੀ ਚੱਲੂਗੀ ਜਦ ਤੱਕ ਗੁਰੂ ਸਾਹਿਬ ਬਖਸ਼ਿਸ਼ ਕਰਨਗੇ ਸੰਗਤਾਂ ਮਿਹਰ ਕਰਨਗੀਆਂ ਉਦੋਂ ਤੱਕ ਇਹ ਪੱਕਾ ਹੀ ਲਾ ਦੋ ਇਹਦੇ 'ਚ ਬਈ ਬਸ 6 ਮਹੀਨੇ ਪੰਜਾਬ ਡੋਬ ਰਿਹਾ ਪ੍ਰਮਾਤਮਾ ਅੱਗੇ ਹੁਣ ਭਗਤੀ ਇੱਕ ਰਸਤਾ ਬਸ ਹੁਣ ਬੰਦਗੀ ਅਰਦਾਸ ਬੇਨਤੀ ਬਾਣੀ ਨਾਲ ਹੀ ਭਲਾ ਹੋਣਾ ਵਾਹਿਗੁਰੂ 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 Why Guru, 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 why Guru. ਵਾਹਿਗੁਰੂ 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 ਭਈ ਪ੍ਰਾਪਤ ਮਾਨੁਖ ਦੇਹ ਰੀਆ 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 ਗੋਬਿੰਦ ਮਿਲਣ ਕੀਏ ਤੇਰੀ ਬਰੀਆ ਗੋਬਿੰਦ ਮਿਲਣ ਕੀਏ ਤੇਰੀ ਬਰੀਆ ਅਵਰ ਕਾਜ ਤੇਰਾ ਕਿਤੇ ਨਾ ਕਾਮ ਅਵਰ ਕਾਜ ਤੇਰਾ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਵਾਹਿਗੁਰੂ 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 ਵਾਹਿਗੁਰ Wahi guru, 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 wah guru wah guru wah guru wah guru <coughs> wah guru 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 guru Wah guru, wah guru, wah guru, wah guru, wah guru. Wah guru, wah guru, wah guru, wah guru, wah guru, wah. guru, wah guru, wah guru, wah guru, wah guru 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 wah guru

Wahi guru, wahi guru, wahi guru, guru, guru. guru, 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 guru. guru, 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 guru. ਆਪੇ ਨਾਮ ਜਪਾਵੇ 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 ਆਪਣੇ ਸੇਵਕ ਕੀ ਆਪੇ ਰਾਖੈ ਆਪਣੇ ਸੇਵਕ ਕੀ ਆਪੇ ਰਾਖੈ ਆਪਣੇ ਸੇਵਕ ਕੀ ਆਪੇ ਆਪੇ ਨਾਮ ਜਪਾਵੇ ਆਪੇ ਨਾਮ ਜਪਾਵੇ ਆਪੇ ਨਾਮ ਜਪਾਵੇ ਆਪੇ ਨਾਮ ਜਪਾਵੇ ਧੰ ਸਿਰੇ ਗੁਰੂ ਗ੍ਰੰਥ ਸਾਹਿਬ ਜੀ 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 ਆਪੇ ਨਾਮ ਜਪਾਵੇ ਆਪੇ ਨਾਮ ਜਪਾਵੇ

ਵਾਹਿਗੁਰੂ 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 ਵਾਹਿਗੁਰ ਵਾਹਿਗੁਰੂ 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 ਵਾਹਿ ਵਾਹਿਗੁਰੂ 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 ਵਾ ਵਾਹਿਗੁਰੂ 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 ਜੀ ਦਾ ਖਾਲਸਾ ਵਾਹਿ ਜੀ ਤੇ ਫਤਹ